ਜੇਕਰ ਤੁਸੀਂ ਬਿਨਾਂ ਕਿਸੇ ਢੁਕਵੀਂ ਫਾਈਲਿੰਗ ਫੀਸ ਦੇ ਇਮੀਗ੍ਰੇਸ਼ਨ ਫਾਰਮ ਭਰ ਰਹੇ ਹੋ, ਤਾਂ ਅਮਰੀਕੀ ਅਧਿਕਾਰੀ ਤੁਹਾਡੇ ਇਮੀਗ੍ਰੇਸ਼ਨ ਫਾਰਮ ਰੱਦ ਕਰ ਦੇਣਗੇ। ਜੁਲਾਈ ਦੇ ਵਿੱਚ United States Citizenship and Immigration Services ਨੇ ਇੱਕ ਫੈਡਰਲ ਰਜਿਸਟਰ ਨੋਟਿਸ ਜਾਰੀ ਕੀਤਾ, ਜਿਸ ਦੇ ਵਿੱਚ ਐਚ ਆਰ ਵਨ ਰਿਕਨਸੀਲੀਏਸ਼ਨ ਬਿੱਲ ਦੇ ਤਹਿਤ ਇਕੱਠੀ ਕੀਤੀ ਜਾਣ ਵਾਲੀ ਇਮੀਗ੍ਰੇਸ਼ਨ ਫੀਸਾਂ ਦੀ ਇੱਕ ਲੜੀ ਦਾ ਵੇਰਵਾ ਦਿੱਤਾ ਗਿਆ ਸੀ। ਅਠਾਰਾਂ ਜੁਲਾਈ ਦੋ ਹਜ਼ਾਰ ਪੱਚੀ ਨੂੰ U S C I S ਨੇ ਐਚ ਆਰ ਵਨ ਰਿਕਨਸੀਲੀਏਸ਼ਨ ਬਿੱਲ ਦੁਆਰਾ ਲੋੜੀਂਦੀਆਂ ਨਵੀਆਂ ਫੀਸਾਂ ਦਾ ਐਲਾਨ ਕੀਤਾ। ਐਲਾਨੀਆਂ ਗਈਆਂ ਫੀਸਾਂ ਬਾਈ ਜੁਲਾਈ ਦੋ ਹਜ਼ਾਰ ਪੱਚੀ ਨੂੰ ਜਾਂ ਇਸ ਤੋਂ ਬਾਅਦ ਪੋਸਟਮਾਰਕ ਕੀਤੀਆਂ ਗਈਆਂ ਕਿਸੇ ਵੀ ਇਮੀਗ੍ਰੇਸ਼ਨ ਲਾਭ ਬੇਨਤੀਆਂ ਦੇ ਲਈ ਜਮ੍ਹਾਂ ਕੀਤੀਆਂ ਜਾਣੀਆਂ ਚਾਹੀਦੀਆਂ ਨੇ। ਇੱਕੀ ਅਗਸਤ ਦੋ ਹਜ਼ਾਰ ਪੱਚੀ ਨੂੰ ਜਾਂ ਇਸ ਤੋਂ ਬਾਅਦ ਪੋਸਟਮਾਰਕ ਕੀਤਾ ਗਿਆ ਕੋਈ ਵੀ ਫਾਰਮ ਬਿਨਾਂ ਸਹੀ ਫਾਈਲਿੰਗ ਫੀਸ ਦੇ ਰੱਦ ਕਰ ਦਿੱਤਾ ਜਾਵੇਗਾ। ਇਕੱਤੀ ਜੁਲਾਈ ਦੋ ਹਜ਼ਾਰ ਪੱਚੀ ਨੂੰ U S C I S ਨੇ ਫਾਰਮ ਜੀ ਇੱਕ ਜ਼ੀਰੋ ਪੰਜ ਪੰਜ ਫੀਸ ਸ਼ਡਿਊਲ ਦਾ ਇੱਕ ਨਵਾਂ ਐਡੀਸ਼ਨ ਪ੍ਰਕਾਸ਼ਿਤ ਕਰ ਦਿੱਤਾ ਹੈ। ਨਵਾਂ ਐਡੀਸ਼ਨ ਸੱਤ ਇਕੱਤੀ ਪੱਚੀ ਫਾਰਮਾਂ ਦੇ ਵਿੱਚ ਇੱਕ ਬਾਇਓਮੈਟ੍ਰਿਕ ਸੇਵਾਵਾਂ ਫੀਸ ਜੋੜਦਾ ਹੈ ਅਤੇ ਫੈਮਿਲੀ ਰਿਯੂਨੀਫਿਕੇਸ਼ਨ ਟਾਸਕ ਫੋਰਸ ਦੇ ਅਧੀਨ ਫਾਰਮ ਆਈ ਸੱਤ ਸੌ ਪੈਂਹਠ ਰੁਜ਼ਗਾਰ ਅਧਿਕਾਰ ਦੇ ਲਈ ਅਰਜ਼ੀ ਦਾਇਰ ਕਰਨ ਵਾਲਿਆਂ ਦੇ ਲਈ ਵਾਧੂ ਫੀਸਾਂ ਸ਼ਾਮਲ ਕਰਦਾ ਹੈ। ਹਰੇਕ ਅਰਜ਼ੀ, ਪਟੀਸ਼ਨ ਜਾਂ ਫਿਰ ਬੇਨਤੀ ਦੇ ਨਾਲ ਸਹੀ ਫੀਸ ਹੋਣੀ ਚਾਹੀਦੀ ਹੈ, ਜਦੋਂ ਤੱਕ ਕਿ ਤੁਹਾਨੂੰ ਫੀਸ ਦਾ ਭੁਗਤਾਨ ਕਰਨ ਤੋਂ ਛੋਟ ਨਹੀਂ ਹੈ ਜਾਂ ਤੁਸੀਂ ਫੀਸ ਮੁਆਫੀ ਦੇ ਲਈ ਯੋਗ ਨਹੀਂ ਹੋ। ਜੇਕਰ ਫੀਸ ਗਲਤ ਹੈ, ਤਾਂ ਤੁਹਾਡੀ ਅਰਜ਼ੀ, ਪਟੀਸ਼ਨ ਜਾਂ ਬੇਨਤੀ ਰੱਦ ਕਰ ਦਿੱਤੀ ਜਾਵੇਗੀ। ਕੁਝ ਫਾਰਮਾਂ ਦੇ ਲਈ ਕਿਸੇ ਵੀ ਫਾਈਲਿੰਗ ਫੀਸ ਦੇ ਨਾਲ ਵਾਧੂ ਫੀਸਾਂ ਦੀ ਲੋੜ ਹੁੰਦੀ ਹੈ। ਵਾਧੂ ਫੀਸਾਂ ਫੀਸ ਛੋਟ ਦੇ ਲਈ ਯੋਗ ਨਹੀਂ ਹਨ ਅਤੇ ਕਿਸੇ ਵੀ ਫਾਈਲਿੰਗ ਫੀਸ ਦੇ ਨਾਲ ਨਾਲ ਵੱਖਰੇ ਭੁਗਤਾਨ ਦੁਆਰਾ ਭੁਗਤਾਨ ਕੀਤਾ ਜਾਣਾ ਚਾਹੀਦਾ ਹੈ। ਜੇਕਰ ਤੁਹਾਡੇ ਫਾਰਮ ਦੇ ਵਿੱਚ ਫਾਈਲਿੰਗ ਫੀਸ ਨਹੀਂ ਹੈ ਜਾਂ ਤੁਸੀਂ ਫਾਰਮ ਦੀ ਫਾਈਲਿੰਗ ਫੀਸ ਦੇ ਲਈ ਫੀਸ ਛੋਟ ਦੇ ਲਈ ਅਰਜ਼ੀ ਦਿੱਤੀ ਹੈ, ਤਾਂ ਤੁਹਾਨੂੰ ਅਜੇ ਵੀ ਨਵੀਂ ਫੀਸ ਦਾ ਭੁਗਤਾਨ ਕਰਨਾ ਪਵੇਗਾ। ਐਚ ਆਰ ਵਨ ਦੁਆਰਾ ਲਗਾਈਆਂ ਗਈਆਂ ਨਵੀਂ ਇਮੀਗ੍ਰੇਸ਼ਨ ਫੀਸਾਂ ਕਾਨੂੰਨ ਅਤੇ ਨਿਯਮਾਂ ਦੁਆਰਾ ਪਹਿਲਾਂ ਹੀ ਅਧਿਕਾਰ ਤੇ ਕਿਸੇ ਹੋਰ ਫੀਸ ਤੋਂ ਇਲਾਵਾ ਨੇ। ਡੀ ਐਚ ਐਸ ਫੀਸ ਅਤੇ ਐਚ ਆਰ ਵਨ ਫੀਸ ਵੱਖਰੇ ਤੌਰ ਤੇ ਜਮ੍ਹਾਂ ਕਰਵਾਉਣੀ ਚਾਹੀਦੀ ਹੈ। ਜੇਕਰ ਬੇਨਤੀਕਰਤਾ ਡੀ ਐਚ ਐਸ ਫੀਸ ਦੇ ਲਈ ਫੀਸ ਛੋਟ ਦੇ ਲਈ ਯੋਗ ਹੈ, ਤਾਂ ਉਹ ਐਚ ਆਰ ਵਨ ਫੀਸ ਦੇ ਨਾਲ ਫਾਰਮ ਆਈ ਨੌ ਸੌ ਬਾਰਾਂ ਫੀਸ ਛੋਟ ਦੇ ਲਈ ਬੇਨਤੀ ਜਾਂ ਲਿਖਤੀ ਫੀਸ ਛੋਟ ਬੇਨਤੀ ਜਮ੍ਹਾਂ ਕਰਵਾ ਸਕਦਾ ਹੈ। ਸਾਲਾਨਾ ਲੰਬਿਤ ਸ਼ਰਨ ਅਰਜ਼ੀ ਫੀਸ ਆਨਲਾਈਨ ਜਮ੍ਹਾਂ ਕਰਵਾਉਣੀ ਚਾਹੀਦੀ ਹੈ। ਕੁਝ ਫਾਈਲਰ ਕੁਝ ਫਾਰਮਾਂ ਦੇ ਲਈ ਫੀਸ ਮੁਆਫੀ ਦੇ ਲਈ ਯੋਗ ਹੋ ਸਕਦੇ ਨੇ। ਫੀਸ ਮੁਆਫੀ ਦੇ ਲਈ ਆਪਣੀ ਯੋਗਤਾ ਨਿਰਧਾਰਤ ਕਰਨ ਦੇ ਲਈ ਤੁਹਾਨੂੰ ਫਾਰਮ ਆਈ ਨੌ ਸੌ ਬਾਰਾਂ ਫੀਸ ਮੁਆਫੀ ਲਈ ਬੇਨਤੀ ਦੀ ਸਮੀਖਿਆ ਕਰਨ ਦੀ ਲੋੜ ਹੈ। ਜੇਕਰ ਤੁਸੀਂ ਫੀਸ ਮੁਆਫੀ ਦੇ ਲਈ ਯੋਗ ਨਹੀਂ ਹੋ, ਤਾਂ ਤੁਹਾਨੂੰ ਸਹੀ ਫੀਸ ਜਮ੍ਹਾਂ ਕਰਵਾਉਣੀ ਚਾਹੀਦੀ ਹੈ। ਜ਼ਿਆਦਾਤਰ ਫਾਰਮਾਂ ਦੇ ਲਈ ਤੁਸੀਂ ਆਨਲਾਈਨ ਫਾਈਲ ਕਰਦੇ ਸਮੇਂ ਫੀਸ ਮੁਆਫੀ ਦੀ ਬੇਨਤੀ ਨਹੀਂ ਕਰ ਸਕਦੇ। ਤੁਹਾਨੂੰ ਫਾਰਮ ਆਈ ਨੌ ਸੌ ਬਾਰਾਂ ਦਾ ਇੱਕ ਕਾਗਜ਼ੀ ਸੰਸਕਰਣ ਜਾਂ ਫੀਸ ਮੁਆਫੀ ਦੇ ਲਈ ਇੱਕ ਲਿਖਤੀ ਬੇਨਤੀ ਅਤੇ ਉਹ ਫਾਰਮ ਦਾਇਰ ਕਰਨਾ ਚਾਹੀਦਾ ਹੈ ਜਿਸ ਦੇ ਲਈ ਤੁਸੀਂ ਫੀਸ ਮੁਆਫੀ ਦੀ ਬੇਨਤੀ ਕਰ ਰਹੇ ਹੋ। ਤੁਸੀਂ ਵਾਧੂ ਫੀਸਾਂ ਦੀ ਫੀਸ ਮੁਆਫੀ ਦੀ ਬੇਨਤੀ ਨਹੀਂ ਕਰ ਸਕਦੇ। ਹਾਲਾਂਕਿ ਜੇਕਰ ਤੁਸੀਂ ਯੋਗ ਹੋ, ਤਾਂ ਵਾਧੂ ਫੀਸ ਜਮ੍ਹਾਂ ਕਰਦੇ ਸਮੇਂ ਤੁਸੀਂ U S C I S ਦੁਆਰਾ ਨਿਰਧਾਰਤ ਫਾਈਲਿੰਗ ਫੀਸ ਦੀ ਛੋਟ ਤੇ ਬੇਨਤੀ ਕਰ ਸਕਦੇ ਹੋ।